ਮਸ਼ੱਕਤ ਨਾਲ ਉਸਾਰੀ ਸਲਤਨਤ ਢਹਿੰਦੇ ਲੱਗਾ ਨਾ ਪੱਲ। ਬਾਦਲ ਨੇ ਕੁਝ ਵਿਵਾਦਤ ਬਿਆਨ ਦੇ ਕੇ ਆਪਣੇ ਆਪ ਨੂੰ ਸਹੀ ਸਾਬਤ ਕਰਨ ਦੀ ਕੋਸ਼ਿਸ਼ ਕਰਕੇ ਪੰਥ ਨੂੰ ਫੇਰ ਉਸੇ ਦਲਦਲ ਵਿੱਚ ਲਿਜਾ ਕੇ ਸੁੱਟਣ ਦੀ ਕੋਸ਼ਿਸ਼ ਕੀਤੀ ਹੈ। ਗਿਆਨੀ ਹਰਪ੍ਰੀਤ ਸਿੰਘ ਨੂੰ ਸੇਵਾ ਮੁਕਤ ਕਰਕੇ ਭਰਤੀ ਦੀ ਜੋ ਗੱਲ ਹੈ, ਉਹਦੇ ਉੱਤੇ ਵਿਚਾਰ ਕਰਨ ਲਈ ਸਾਡੇ ਨਾਲ ਨੇ ਅੱਜ ਸੀਨੀਅਰ ਪੱਤਰਕਾਰ, ਸੀਨੀਅਰ ਐਡਵੋਕੇਟ ਭਾਈ ਸਾਹਿਬ ਸਿੰਘ ਸਮਾਣਾ, ਤੇ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਸਵਾਗਤ ਹੈ ਜੀ ਆਪ ਜੀਆਂ ਦਾ।
ਧੰਨਵਾਦ ਜੀ।
ਸਾਹਿਬ ਸਿੰਘ ਜੀ, ਜੋ ਸਮੱਸਿਆਵਾਂ ਪੈਦਾ ਹੋਈਆਂ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਸੇਵਾ ਮੁਕਤ ਕਰਨ ਤੋਂ ਬਾਅਦ,
ਤੇ ਮੈਂ ਸਮਝਦਾ ਕਿ ਜਦੋਂ ਕੋਈ ਬੰਦੇ ਦੇ ਦਿਨ ਪੁੱਠੇ ਆਏ ਹੁੰਦੇ ਨੇ, ਉਹਨਾਂ ਦੀ ਪਰਮਾਤਮਾ ਰੱਬ ਵੱਲੋਂ ਬੁੱਧੀ ਹੀ ਭ੍ਰਿਸ਼ਟ ਹੋ ਜਾਂਦੀ ਹੈ। ਤੇ ਇਸ ਕਰਕੇ ਜਿਵੇਂ ਹੁਣ ਸੁਖਬੀਰ ਸਿੰਘ ਬਾਦਲ ਹੈ, ਅੱਗੇ ਇਹਨਾਂ ਦੇ ਨਾਲ ਪੈਰੋਕਾਰ ਨੇ ਜਿਹੜੇ ਇਹਨਾਂ ਦੀ ਹਾਂ ਦੇ ਵਿੱਚ ਹਾਂ ਮਿਲਾਉਂਦੇ ਨੇ। ਕੋਈ ਵੀ ਇਹ ਗਲਤ ਕੰਮ ਜਿਵੇਂ ਕਰ ਰਿਹਾ ਹੈ ਸੁਖਬੀਰ ਸਿੰਘ ਬਾਦਲ, ਉਸ ਦੇ ਵਿੱਚ ਹਾਂ ਕਰਕੇ ਤੇ ਉਸ ਨੂੰ ਹੋਰ ਵੀ ਗਲਤ ਕੰਮ ਕਰਨ ਲਈ ਪ੍ਰੇਰਿਤ ਕਰਦੇ ਰਹਿੰਦੇ ਨੇ। ਇਹ ਲਗਾਤਾਰ ਇਹ ਗਲਤ ਕੰਮ ਕਰਦੇ ਆ ਰਹੇ ਨੇ, ਜਿਸ ਕਰਕੇ ਇਹਨਾਂ ਦਾ ਸਿੱਖ ਸੰਗਤਾਂ ਵਿੱਚ ਬਹੁਤ ਮਾੜਾ ਪ੍ਰਭਾਵ ਪੈ ਰਿਹਾ।
ਗਿਆਨੀ ਰਘਬੀਰ ਸਿੰਘ ਨੂੰ ਸੇਵਾ ਮੁਕਤ ਕਰਨਾ, ਉਹਨੂੰ ਕਿਸ ਤਰ੍ਹਾਂ ਸਮਝਦੇ ਹੋ?
ਕੌਮ ਨੂੰ ਥੱਲੇ ਲਾਉਣ ਵਾਸਤੇ ਪਹਿਲਾਂ ਵੀ ਬਾਦਲ ਦਲ ਕੰਮ ਕਰਦਾ ਰਿਹਾ ਇਹ। ਜਦੋਂ ਇਹਨਾਂ ਦੀ ਸਰਕਾਰ ਆਈ ਹੈ 2015 ਦੇ ਵਿੱਚ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ, ਫਿਰ ਉਹਨਾਂ ਦੇ ਦੋਸ਼ੀਆਂ ਦਾ ਪਤਾ ਨਾ ਲਾਉਣਾ, ਉਲਟਾ ਸਿੱਖਾਂ ਨੂੰ ਹੀ ਇਸ ਮਾਮਲੇ ਵਿੱਚ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲੈਣਾ, ਫਿਰ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਵਿਰੁੱਧ ਰੋਸ ਪ੍ਰਗਟ ਕਰ ਰਹੀਆਂ ਸੰਗਤਾਂ 'ਤੇ ਗੋਲੀ ਚਲਾ ਕੇ ਦੋ ਨੌਜਵਾਨਾਂ ਨੂੰ ਮਾਰ ਦੇਣਾ, ਇਹ ਸਾਰਾ ਜਿਹੜਾ ਕੰਮ ਹੈ ਇਹਨਾਂ ਦਾ ਉਸ ਸਮੇਂ ਤੋਂ ਲੈ ਕੇ, 2015 ਤੋਂ ਲੈ ਕੇ। ਪਹਿਲਾਂ ਵੀ ਕੰਮ ਤਾਂ ਇਹਨਾਂ ਦੇ ਪਹਿਲਾਂ ਵੀ ਹੈਗੇ ਨੇ ਕਾਫੀ ਲੰਮੇ ਸਮੇਂ ਤੋਂ, 1977-78 ਤੋਂ ਚੱਲ ਰਹੇ ਨੇ। ਜਦੋਂ ਨਿਰੰਕਾਰੀ ਕਾਂਡ ਆਇਆ, ਉਸ ਤੋਂ ਬਾਅਦ ਸਿੱਖ ਨੌਜਵਾਨਾਂ ਦੇ ਝੂਠੇ ਪੁਲਿਸ ਮੁਕਾਬਲੇ, ਫਿਰ ਝੂਠੇ ਪੁਲਿਸ ਮੁਕਾਬਲੇ ਕਰਨ ਵਾਲੇ ਇਜ਼ਹਾਰ ਆਲਮ, ਸੁਮੇਧ ਸੈਣੀ ਵਰਗਿਆਂ ਨੂੰ ਆਪਣੀ ਸਰਕਾਰ ਦੇ ਵਿੱਚ ਉੱਚੇ ਅਹੁਦੇ ਬਖਸ਼ਣਾ, ਆਪਣੀ ਪਾਰਟੀ ਦੇ ਵਿੱਚ ਥਾਂ ਦੇਣੀ, ਗੱਲਾਂ ਇਹ ਬਹੁਤ ਸਾਰੀਆਂ ਲਗਾਤਾਰ ਹੁੰਦੀਆਂ ਆ ਰਹੀਆਂ ਨੇ। ਪਰ ਪਹਿਲਾਂ ਕੌਮ ਨੂੰ ਇਸ ਗੱਲ ਦਾ ਸ਼ਾਇਦ ਪਤਾ ਨਹੀਂ ਸੀ ਜਾਂ ਕੌਮ ਇਹਨਾਂ 'ਤੇ ਅੰਨ੍ਹੇਵਾਹ ਵਿਸ਼ਵਾਸ ਕਰਦੀ ਸੀ। ਇਸੇ ਕਰਕੇ ਇਹਨਾਂ ਦੀ ਸਰਕਾਰ ਵਾਰ-ਵਾਰ ਬਣਦੀ ਗਈ।
ਤੇ 2015 ਦੇ ਵਿੱਚ ਇਹ ਗੱਲ ਸਪਸ਼ਟ ਹੋ ਗਈ ਤਾਂ ਆਮ ਸੰਗਤ ਦੇ ਵਿੱਚ ਇਹ ਗੱਲ ਰਾਏ ਬਣਨ ਲੱਗ ਗਈ ਕਿ ਜੋ ਬਾਦਲ ਹੈ, ਬਾਦਲ ਪਰਿਵਾਰ ਹੈ, ਇਹ ਕੌਮ ਦੀ ਭਲਾਈ ਨਹੀਂ ਕਰ ਸਕਦਾ। ਉਸ ਤੋਂ ਬਾਅਦ 2015 ਤੋਂ ਲੈ ਕੇ ਹੁਣ ਜਦੋਂ ਵਾਰ ਸਿਆਸੀ ਤੌਰ 'ਤੇ ਇਹਨਾਂ ਨੂੰ ਹਾਰਾਂ ਮਿਲੀਆਂ, ਵਿਧਾਨ ਸਭਾ ਹਾਰੀ, ਪਾਰਲੀਮੈਂਟ ਚੋਣਾਂ ਹਾਰੀਆਂ, ਵਾਰ-ਵਾਰ ਹਾਰ ਮਿਲਣ ਤੋਂ ਬਾਅਦ ਇਹਨਾਂ ਦਾ ਇਹ ਮਨ ਬਣਿਆ ਕਿ ਕਿਵੇਂ ਨਾ ਕਿਵੇਂ ਕੌਮ ਦੇ ਵਿੱਚ ਪਹਿਲਾਂ ਸਥਾਪਿਤ ਹੋਇਆ ਜਾਵੇ। ਦੋਸ਼ੀ ਮੰਨਦਿਆਂ 1999 'ਚ ਇਹਨਾਂ ਦੇ ਵਿਰੁੱਧ ਵੋਟਾਂ ਪਾਈਆਂ, ਪਰ ਇਹ ਛੇਤੀ ਹੀ ਆਪਣੇ ਚਲਾਕੀ ਦੇ ਨਾਲ ਇਹ ਫਿਰ ਕੌਮ ਦੇ ਵਿੱਚ ਸਥਾਪਿਤ ਹੋ ਗਏ। ਹੁਣ ਵੀ ਇਹਨਾਂ ਦਾ ਇਹੀ ਕੰਮ ਸੀਗਾ ਕਿ ਜਦੋਂ ਵਾਰ-ਵਾਰ ਹਾਰਾਂ ਸਿਆਸੀ ਤੌਰ 'ਤੇ ਇਹਨਾਂ ਨੂੰ ਮਿਲੀਆਂ ਤਾਂ ਇਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ 'ਤੇ ਜਿਹੜਾ ਹੈਗਾ ਸਾਰਾ ਇਹ ਮਾਫੀ ਮੰਗਣ ਦਾ ਪ੍ਰੋਗਰਾਮ ਕੀਤਾ ਤੇ ਜਿਹੜੇ ਬਾਗੀ ਇਹਨਾਂ ਤੋਂ ਹੋਏ, ਉਹਨਾਂ ਦੀ ਜ਼ਮੀਰ ਨੇ ਆਵਾਜ਼ ਦਿੱਤੀ। ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ 'ਤੇ, ਸਾਰਿਆਂ ਨੂੰ ਆਪਾਂ ਨੂੰ ਪਤਾ ਹੀ ਹੈ, ਉਹਨਾਂ ਨੇ ਸ਼ਿਕਾਇਤ ਕੀਤੀ। ਸ਼ਿਕਾਇਤ ਤੋਂ ਬਾਅਦ ਇਹ ਕਿ ਜੋ 2 ਦਸੰਬਰ ਦਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਇਆ ਸੀ, ਇਹਨਾਂ ਦੀਆਂ ਭੁੱਲਾਂ, ਇਹਨਾਂ ਨੂੰ ਸਜ਼ਾ ਲਾ ਦਿੱਤੀ ਗਈ ਸੀ, ਉਸ ਨੂੰ ਇਹ ਇਨ ਮਿਨ ਮੰਨ ਕੇ ਅੱਗੇ ਵਿਚਰਦੇ। ਜੇਕਰ ਵਿਚਰ ਜਾਂਦੇ ਤਾਂ ਇਹਨਾਂ ਦਾ ਮੁੜ ਕੇ ਸਥਾਪਿਤ ਹੋ ਜਾਣਾ ਕੋਈ ਸੌਖਾ ਹੋ ਜਾਂਦਾ, ਪਰ ਜਿਵੇਂ ਕਿ ਪਰਮਾਤਮਾ, ਜਿਵੇਂ ਪਹਿਲਾਂ ਮੈਂ ਕਿਹਾ ਕਿ ਇਹਨਾਂ ਦੀ ਬੁੱਧੀ ਭ੍ਰਿਸ਼ਟ ਹੋ ਜਾਂਦੀ ਹੈ। ਉਸ ਤੋਂ ਬਾਅਦ ਜਿਹੜੇ ਨੇ ਕਈ ਜਿਹੜੇ ਬੁੱਧੀਜੀਵੀ ਲੋਕ ਨੇ ਜਾਂ ਇਹਨਾਂ ਦੇ ਪਾਰਟੀ ਦੇ ਇੱਕ ਦੋ ਵਕੀਲ ਨੇ, ਉਹਨਾਂ ਨੇ ਇਹਨਾਂ ਨੂੰ ਪੱਟੀ ਇਹ ਪੜ੍ਹਾਤੀ ਕਿ ਜੇਕਰ ਤੁਸੀਂ ਜੋ ਕੁਝ ਉੱਥੇ ਤੁਸੀਂ ਮੰਨ ਕੇ ਆ ਗਏ ਹੋ, ਉਸ ਐਡਮਿਸ਼ਨ ਦੇ ਤੌਰ 'ਤੇ ਤੁਹਾਨੂੰ ਕੋਰਟਾਂ ਸਜ਼ਾਵਾਂ ਦੇ ਸਕਦੀਆਂ ਨੇ। ਇਹਨਾਂ ਨੇ ਉਸੇ ਗੱਲ 'ਤੇ ਹੀ ਪੈਰਵੀ ਕਰਦਿਆਂ ਇਹਨਾਂ ਨੇ 2 ਦਸੰਬਰ ਦੇ ਹੁਕਮਨਾਮੇ ਤੋਂ ਪਿੱਛੇ ਹਟਣਾ ਸ਼ੁਰੂ ਕਰ ਦਿੱਤਾ। ਫਿਰ ਜੋ ਸੱਤ ਮੈਂਬਰੀ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਭਰਤੀ ਵਾਸਤੇ ਭਰਤੀ ਕਮੇਟੀ ਬਣਾਈ ਗਈ, ਉਸ ਤੋਂ ਇਹਨਾਂ ਨੇ ਮੁਨਕਰ ਹੋ ਕੇ ਆਪਣੀ ਅਲੱਗ ਹੀ ਭਰਤੀ ਕਰਨੀ ਸ਼ੁਰੂ ਕਰ ਦਿੱਤੀ। ਗਿਆਨੀ ਰਘਬੀਰ ਸਿੰਘ ਨੇ ਸਾਰਾ ਕੁਝ ਦੇਖਦੇ ਹੋਏ ਵੀ ਇਹਨਾਂ ਨੂੰ ਬਹੁਤ ਮੌਕਾ ਦਿੱਤਾ। ਰਸਤੇ ਆਉਣ ਦੀ ਬਜਾਏ ਇਹਨਾਂ ਨੇ ਸਾਰਾ ਉਹ 2 ਦਸੰਬਰ ਦੇ ਹੁਕਮਨਾਮੇ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਦੋਸ਼ੀ ਮੰਨਦਿਆਂ ਉਹਦੇ ਵਿਰੁੱਧ ਸਾਜ਼ਿਸ਼ਾਂ ਸ਼ੁਰੂ ਕਰ ਦਿੱਤੀਆਂ। ਆਪਣੇ ਜਿਹੜੇ ਇਹਨਾਂ ਦੇ ਬੰਦੇ ਨੇ, ਵਿਰਸਾ ਸਿੰਘ ਵਲਟੋਹਾ ਵਰਗੇ, ਜਿਨ੍ਹਾਂ ਦਾ ਕੌਮ ਦੇ ਵਿੱਚ ਕੋਈ ਸਤਿਕਾਰ ਨਹੀਂ ਰਹਿ ਗਿਆ, ਸਿਰਫ ਉਹ ਬੋਲਣਾ ਜਾਣਦੇ ਨੇ, ਉਹਨਾਂ ਇਹੋ ਜਿਹੇ ਬੰਦਿਆਂ ਤੋਂ ਸਿੰਘ ਸਾਹਿਬਾਨ ਦੀ ਜਿਹੜੀ ਇਹ ਕਿਰਦਾਰ ਕੁਸ਼ੀ ਕਰਨੀ ਸ਼ੁਰੂ ਕਰ ਦਿੱਤੀ। ਉਹ ਫਿਰ ਵੀ ਇਹ ਸਾਰਾ ਕੁਝ ਅਜੇ ਵਿੱਚ ਵਿਚਾਲੇ ਚੱਲ ਰਿਹਾ ਸੀਗਾ। ਗਿਆਨੀ ਹਰਪ੍ਰੀਤ ਸਿੰਘ ਜੀ ਨੇ ਬੜਾ ਕਲੀਅਰ ਕੱਟ ਜਿਹੜਾ ਹੈਗਾ ਇਹਨਾਂ ਦੇ ਵਿਰੁੱਧ ਸੰਦੇਸ਼ ਦਿੱਤਾ। ਉਹਨਾਂ ਨੇ ਕਿਹਾ ਜੋ ਵੀ 2 ਦਸੰਬਰ ਦਾ ਹੁਕਮਨਾਮਾ ਆਇਆ ਹੈ, ਉਸ ਨੂੰ ਇਨ ਬਿਨ ਮੰਨਣਾ ਪਊਗਾ। ਇਹਨਾਂ ਦੇ ਜਥੇਦਾਰ ਜੀ ਨਾਲ ਵਾਰ-ਵਾਰ ਮੁਲਾਕਾਤਾਂ ਕਰਕੇ, ਦਲਜੀਤ ਸਿੰਘ ਚੀਮਾ ਵਰਗੇ ਜਿਹੜੇ ਨੇ, ਇਹਨਾਂ ਨੇ ਮੁਲਾਕਾਤਾਂ ਕਰਕੇ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਹੈ। ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਜਿਹੜਾ ਤਿਆਰ ਕੀਤਾ ਤੇ ਉਹਨਾਂ ਨੂੰ ਪਾਤਸ਼ਾਹ ਦਾ ਤਖਤ ਜਿਹੜਾ ਬਣਾਇਆ, ਉਸ ਤਖਤ ਤੇ ਬੈਠੇ ਗਿਆਨੀ ਰਘਬੀਰ ਸਿੰਘ ਜੀ ਨੇ ਬਹੁਤ ਕੋਸ਼ਿਸ਼ ਕਰਕੇ ਕਿ 2 ਦਸੰਬਰ ਦਾ ਹੁਕਮਨਾਮਾ ਲਾਗੂ ਹੋ ਜਾਵੇ ਤਾਂ ਮੁੜ ਕੇ ਇਹਨਾਂ ਦੀ ਸਥਾਪਤੀ ਹੋ ਜਾਵੇ। ਪਰ ਇਹਨਾਂ ਦੀ ਜਿਵੇਂ ਬੁੱਧੀ ਭ੍ਰਿਸ਼ਟ ਹੋ ਜਾਂਦੀ ਹੈ, ਆਪਣੇ ਆਪ ਨੂੰ ਸਮਝਦੇ ਨੇ ਅਕਾਲੀ ਦਲ, ਆਪ ਹੀ ਇਹ ਸਿੱਖ ਸਮਝਦੇ ਨੇ ਆਪਣੇ ਆਪ ਨੂੰ, ਆਪ ਹੀ ਇਹ ਸਿੱਖ ਪਰੰਪਰਾਵਾਂ, ਸਿਧਾਂਤਾਂ ਤੇ ਗੁਰਬਾਣੀ ਦੇ ਰਖਵਾਲੇ ਸਮਝਦੇ ਨੇ। ਨਾਲ ਹੀ ਇਹਨਾਂ ਦੇ ਜਿਹੜੇ ਅੱਗੇ ਸ਼੍ਰੋਮਣੀ ਕਮੇਟੀ 'ਚ ਇਹਨਾਂ ਆਪਣੇ ਬੰਦੇ ਬਣਾਏ ਨੇ, ਪੈਰੋਕਾਰ ਨੇ ਇਹਨਾਂ, ਉਹ ਵੀ ਸਮਝਦੇ ਨੇ। ਫਿਰ ਇਹੀ ਗੱਲ 2 ਦਸੰਬਰ ਦੇ ਹੁਕਮਨਾਮੇ ਤੋਂ ਜਦੋਂ ਗਿਆਨੀ ਰਘਬੀਰ ਸਿੰਘ ਨਹੀਂ ਟਲੇ, ਤਾਂ ਇਹਨਾਂ ਨੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਵਰਤਣ ਦੀ ਕੋਸ਼ਿਸ਼ ਕੀਤੀ। ਸ਼੍ਰੋਮਣੀ ਕਮੇਟੀ ਦਾ ਜਿਹੜਾ ਪ੍ਰਧਾਨ ਨੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਉਹਨਾਂ ਦੀ ਜ਼ਮੀਰ ਨੇ ਆਵਾਜ਼ ਦਿੱਤੀ। ਉਹਨਾਂ ਨੇ ਦੇਖਿਆ ਵੀ ਇਹ ਗਲਤ ਕੰਮ ਤਾਂ ਪਹਿਲਾਂ ਮੈਂ ਕਰ ਲਿਆ, ਮੈਂ ਗਿਆਨੀ ਹਰਪ੍ਰੀਤ ਸਿੰਘ ਨੂੰ ਸੇਵਾ ਮੁਕਤ ਕਰਤਾ, ਉਹਨਾਂ ਨੂੰ ਦੋਸ਼ੀ ਬਣਾ ਦਿੱਤਾ, ਤੇ ਹੁਣ ਘੱਟੋ ਘੱਟ ਮੈਂ ਹੋਰ ਕੰਮ ਨਾ ਇਹੋ ਜਿਹੇ ਕਰਾਂ। ਉਹ ਇੱਕ ਪਾਸੇ ਬੈਠ ਗਏ। ਉਹਨਾਂ ਦੇ ਬੈਠਣ ਤੋਂ ਬਾਅਦ ਹੁਣ ਇਹ ਗਿਆਨੀ ਰਘਬੀਰ ਸਿੰਘ ਇਹਨਾਂ ਦੀ ਅੱਖਾਂ ਦੇ ਵਿੱਚ ਰੜਕਣ ਲੱਗ ਗਏ ਸੀਗੇ। ਤੇ ਇੱਕ ਤਾਂ ਇਹਨਾਂ ਨੂੰ ਬਹੁਤੀ ਸੱਟ ਇਹ ਵੱਜੀ ਬਾਦਲ ਪਰਿਵਾਰ ਨੂੰ ਕਿ ਜਿਹੜਾ ਪ੍ਰਕਾਸ਼ ਸਿੰਘ ਬਾਦਲ ਤੋਂ ਫਖਰੇ ਕੌਮ ਜਿਹੜੀ ਉਪਾਧੀ ਉਹ ਵਾਪਸ ਲਈ ਗਈ। ਇਹ ਇਹਨਾਂ ਦੀ ਨਿੱਜੀ ਸੱਟ ਜਿਹੜੀ ਬਹੁਤ ਜ਼ਿਆਦਾ ਸੀ, ਸੁਖਬੀਰ ਬਾਦਲ ਇਸ ਨੂੰ ਬਰਦਾਸ਼ਤ ਨਹੀਂ ਕਰ ਸਕੇ। ਦੂਸਰਾ, ਉਹ ਹੁਣ ਉਹਨਾਂ ਨੂੰ ਇਹ ਡਰ ਸੀ ਕਿ ਜੋ ਅਸੀਂ ਭਰਤੀ ਮੁਹਿੰਮ ਕੀਤੀ ਹੈ, ਭਰਤੀ ਜਿਹੜੀ 2 ਨੰਬਰ 'ਚ ਕੀਤੀ ਹੈ, ਭਰਤੀ ਹੈ ਆਪਣਾ ਕੀਤੀ ਹੋਈ ਵਿਖਾਈ ਹੋਈ ਹੈ, ਕਿਸੇ ਇਸ ਨੂੰ ਰੱਦ ਨਾ ਕਰ ਦੇਣ। ਉਸ ਤੋਂ ਬਾਅਦ ਜਿਹੜੀ ਪੰਜ ਮੈਂਬਰੀ ਕਮੇਟੀ ਭਰਤੀ ਕਰੇਗੀ, ਉਹ ਪਤਾ ਨਹੀਂ ਸਾਨੂੰ ਪ੍ਰਧਾਨ ਬਣਾਏ ਨਾ ਬਣਾਏ। ਇਸੇ ਕਰਕੇ, ਇਸੇ ਡਰ ਕਰਕੇ ਹੀ ਉਹਨਾਂ ਗਿਆਨੀ ਰਘਬੀਰ ਸਿੰਘ ਨੂੰ ਵੀ ਸੇਵਾ ਮੁਕਤ ਕਰਤਾ। ਜਿਵੇਂ ਮੈਂ ਪਹਿਲਾਂ ਕਿਹਾ ਕਿ ਇੱਕ ਤੋਂ ਬਾਅਦ ਇੱਕ ਗਲਤ ਕੰਮ ਕਰਦੇ ਆ ਰਹੇ ਨੇ। ਗਿਆਨੀ ਰਘਬੀਰ ਸਿੰਘ ਨੂੰ ਸੇਵਾ ਮੁਕਤ ਕਰਨ ਦੇ ਨਾਲ ਪੂਰੇ ਸਿੱਖ ਜਗਤ ਦੇ ਵਿੱਚ, ਭਾਵੇਂ ਕੋਈ ਪੰਜਾਬ 'ਚ ਹੈ, ਚਾਹੇ ਪੰਜਾਬ ਤੋਂ ਬਾਹਰ ਭਾਰਤ ਦੇ ਵਿੱਚ ਹੈ, ਚਾਹੇ ਦੇਸ਼ਾਂ ਵਿਦੇਸ਼ਾਂ ਵਿੱਚ ਬੈਠਾ ਸਿੱਖ, ਹਰ ਸਿੱਖ ਦਾ ਜਿਹੜਾ ਹੈਗਾ ਹਿਰਦਾ ਵਲੂੰਧਰਿਆ ਗਿਆ ਤੇ ਇਹਨਾਂ ਦਾ ਜਿਹੜਾ ਹੈਗਾ ਬਹੁਤ ਮਾੜਾ ਪ੍ਰਭਾਵ ਪਵੇਗਾ।
ਕੀ ਜਦੋਂ 2 ਤਰੀਕ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਪੰਜ ਪਿਆਰਿਆਂ ਦੇ ਨਾਲ ਗੁਰਮਤਾ ਕਰਕੇ ਜੋ ਸਜ਼ਾਵਾਂ ਇਹਨਾਂ ਨੂੰ ਦਿੱਤੀਆਂ ਸੀਗੀਆਂ, ਉਹਨਾਂ ਸਜ਼ਾਵਾਂ ਤੋਂ ਸਿੱਖ ਜਗਤ ਕਿੰਨਾ ਕੁ ਖੁਸ਼ ਸੀ ਤੇ ਕੀ ਮਹਿਸੂਸ ਕਰਦਾ ਸੀ ਸਿੱਖ ਜਗਤ?
ਸ੍ਰੀ ਅਕਾਲ ਤਖਤ ਸਾਹਿਬ ਤੋਂ ਜਦੋਂ 2 ਦਸੰਬਰ ਦਾ ਇਕੱਠ ਹੋਇਆ ਸੀ, ਉੱਥੇ ਇਹਨਾਂ ਦਾ ਸਵਾਲ ਜਵਾਬ ਹੋਇਆ, ਸੁਖਬੀਰ ਬਾਦਲ ਤੋਂ ਪੁੱਛਿਆ, ਦੂਸਰੇ ਅਕਾਲੀ ਲੀਡਰਾਂ ਤੋਂ ਪੁੱਛਿਆ। ਸਾਰਿਆਂ ਦਾ ਸਵਾਲ ਜਵਾਬ ਕਰਨ ਤੋਂ ਬਾਅਦ ਉਹਨਾਂ ਨੂੰ ਸਜ਼ਾ ਲਾਈ ਗਈ। ਇਹਨਾਂ ਨੇ ਸਾਰੇ ਗੁਨਾਹ ਉੱਥੇ ਅਕਾਲ ਤਖਤ ਸਾਹਿਬ ਤੇ ਖੜ੍ਹ ਕੇ ਕਬੂਲ ਕੀਤੇ। ਇਸ ਦਾ ਜਿਹੜਾ ਸੀ ਪੋਜ਼ੀਟਿਵ ਪ੍ਰਭਾਵ ਪੈ ਰਿਹਾ ਸੀ ਸਿੱਖ ਸੰਗਤਾਂ 'ਚ। ਇਹਨਾਂ ਦੇ ਪਿਛਲੇ ਰਿਕਾਰਡ ਨੂੰ ਵੀ ਦੇਖ ਕੇ ਜਾਂ ਇਹਨਾਂ ਦਾ ਇਤਿਹਾਸ ਵੇਖ ਕੇ ਉਹ ਤਾਂ ਸਮਝਦੇ ਸੀਗੇ ਵੀ ਇਹਨਾਂ ਨੇ ਕੁਛ ਨਹੀਂ ਮੰਨਣਾ, ਇਹ ਸਿਰਫ ਡਰਾਮੇ ਕਰ ਰਹੇ ਨੇ ਮੁਆਫੀ ਦੇ। ਉਹਨਾਂ ਨੂੰ ਤੇ ਸਮਝ ਸੀ, ਪਰ ਜਿਹੜੇ ਬਹੁਤੇ ਵਿੱਚ ਵਿਚਾਲੇ ਸਿੱਖ ਸੋਚ ਵਾਲੇ ਜਿਹੜੇ ਸੀ ਲੋਕ ਕਈ, ਕੁਝ ਕੁਝ ਹੱਦ ਤੱਕ ਕਾਫੀ ਇਹਨਾਂ ਦੇ ਹੱਕ 'ਚ ਮੈਸੇਜ ਜਾਣ ਲੱਗ ਗਿਆ ਸੀ। ਇਹਨਾਂ ਦੀ ਜਿਹੜੀ ਹਵਾ ਸੀ, ਕੁਛ ਨਾ ਕੁਛ ਇਹ ਮਤਲਬ ਸਿੱਖ ਇਹ ਕਹਿਣ ਲੱਗ ਗਏ ਸੀ ਕੁਝ 10-20% ਕਿ ਇਹਨਾਂ ਨੇ ਮਾਫੀ ਮੰਗ ਲਈ ਹੈ, ਹੁਣ ਠੀਕ ਕੀਤਾ ਕੰਮ ਇਹਨਾਂ ਨੇ। ਮਾਫੀ ਮੰਗ ਕੇ ਤਾਂ ਫਿਰ ਜਿੰਨਾ ਵੱਡਾ ਕੋਈ ਗੁਨਾਹ ਹੋਵੇ, ਜਦੋਂ ਮਾਫੀ ਮੰਗ ਲਈ ਤਾਂ ਫਿਰ ਜਿਹੜਾ ਹੈਗਾ ਬਖਸ਼ ਦੇਣਾ ਚਾਹੀਦਾ। ਇਹਦਾ ਪ੍ਰਭਾਵ ਠੀਕ ਪੈ ਰਿਹਾ ਸੀ। ਜਾਰੀ ਹੁਕਮਨਾਮੇ ਤੋਂ ਪਿੱਛੇ ਹਟਦੇ ਗਏ ਤੇ ਇਹਨਾਂ ਦਾ ਪ੍ਰਭਾਵ, ਇਹਨਾਂ ਤੇ ਗਲਤੀ ਦਾ ਮੈਸੇਜ ਆ ਰਿਹਾ ਸਿੰਘ ਸੰਗਤਾਂ 'ਚ। ਮੈਂ ਕੋਈ ਵੀ ਹੈ ਸ਼ਾਇਦ ਜਿਹੜਾ ਕੋਈ ਸਿੱਖ ਹੋਏਗਾ, ਭਾਵੇਂ ਕਿ ਕੋਈ ਕਾਂਗਰਸ ਦੇ ਵਿੱਚ ਬੈਠਾ ਹੈ, ਚਾਹੇ ਆਮ ਆਦਮੀ 'ਚ ਬੈਠਾ ਹੈ, ਜਾਂ ਹੋਰ ਅਕਾਲੀ ਦਲਾਂ ਜਾਂ ਸਿੱਖ ਧੜਿਆਂ 'ਚ ਬੈਠਾ ਹੈ, ਸਾਰੇ ਦੇ ਸਾਰਿਆਂ ਨੇ ਇਸ ਗੱਲ ਦਾ ਮਤਲਬ ਇਸ ਨੂੰ ਮਾੜਾ ਹੀ ਸਮਝਿਆ।
ਪੰਥਕ ਸਫਾਂ ਦੇ ਵਿੱਚ ਅੰਗਰੇਜ਼ ਰਾਜ ਦੇ ਸਮੇਂ ਤੋਂ ਗਿਰਾਵਟਾਂ ਆਉਣੀਆਂ ਸ਼ੁਰੂ ਹੋਈਆਂ ਸੀ ਤੇ ਅੰਗਰੇਜ਼ ਨੇ 1848-49 ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ, ਸ੍ਰੀ ਹਰਿਮੰਦਰ ਸਾਹਿਬ, ਉਹਨਾਂ ਨੂੰ ਆਪਣੇ ਹੱਥਾਂ ਵਿੱਚ ਲੈਣ ਦੀ ਕੋਸ਼ਿਸ਼ ਕੀਤੀ ਸੀਗੀ ਤੇ ਉੱਥੋਂ ਜਾਣੀ ਕਿ ਇਹ ਸ਼ੁਰੂਆਤ ਹੋਈ ਸੀ ਤੇ ਸ਼ੁਰੂਆਤ ਵੱਧਦੀ ਵੱਧਦੀ ਇਸ ਸਮੇਂ ਤੱਕ ਆ ਪਹੁੰਚੀ ਹੈ। ਅੱਜ ਇਹ ਮਹਿਸੂਸ ਹੋ ਰਿਹਾ ਸਾਨੂੰ ਕਿ ਅੰਗਰੇਜ਼ ਜਿਹੜਾ ਸੀ ਉਹ ਸਿੱਖ ਕੌਮ ਦਾ ਇੰਨਾ ਜ਼ਿਆਦਾ ਨੁਕਸਾਨ ਨਹੀਂ ਸੀ ਕਰ ਸਕਿਆ ਜਿੰਨਾ ਨੁਕਸਾਨ ਅਕਾਲੀ ਦਲ ਨੇ ਕਰ ਦਿੱਤਾ ਹੈ। ਜਾਂ ਪ੍ਰਕਾਸ਼ ਸਿੰਘ ਬਾਦਲ ਲਾ ਲਓ, ਜਾਂ ਸੁਖਬੀਰ ਬਾਦਲ ਲਾ ਲਓ, ਜਾਂ ਮਾਸਟਰ ਤਾਰਾ ਸਿੰਘ ਲਾ ਲਓ, ਜਿੰਨਾ ਨੁਕਸਾਨ ਇਹਨਾਂ ਨੇ ਕੀਤਾ, ਓਨਾ ਨੁਕਸਾਨ ਅੰਗਰੇਜ਼ ਨਹੀਂ ਸੀ ਕਰ ਸਕਿਆ।
ਵਿਰੋਧੀਆਂ ਵੀ ਨਹੀਂ
ਮਾਸਟਰ ਤਾਰਾ ਸਿੰਘ ਦੇ ਵੇਲੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਮੰਗਲ ਸੀਗੇ, ਉਹ ਬਦਲ ਦਿੱਤੇ ਗਏ ਸੀਗੇ ਤੇ ਉਹਨਾਂ ਮੰਗਲਾਂ ਨੂੰ ਦੁਬਾਰੇ ਸਹੀ ਕਰਾਉਣ ਵਾਸਤੇ 14 ਸਾਲ ਲੰਮੀ ਲੜਾਈ ਲੜਨੀ ਪਈ ਸੀ। ਤੇ ਹੁਣ ਭਾਵੇਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੰਗਲ ਤਾਂ ਨਹੀਂ ਬਦਲੇ ਗਏ, ਪਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਜਿਹੜੇ ਆ, ਉਹ ਗਲੀਆਂ 'ਚ ਖਿਲਾਰੇ ਗਏ ਨੇ।
ਤੇ ਸਾਹਿਬ ਸਿੰਘ ਜੀ, ਤੁਸੀਂ ਇਸ ਗੱਲ ਤੇ ਕੀ ਕਹੋਗੇ?
ਇਹਨਾਂ ਦਾ ਹੰਕਾਰ ਸ਼ੁਰੂ ਤੋਂ ਹੀ, ਸੁਖਬੀਰ ਬਾਦਲ ਦਾ ਹੰਕਾਰ ਸਿਰ ਚੜ੍ਹ ਕੇ ਬੋਲ ਰਿਹਾ। ਜਦੋਂ ਇਹਦੀ ਸਰਕਾਰ ਸੀ, ਇਹ ਡਿਪਟੀ ਮੁੱਖ ਮੰਤਰੀ ਸਨ ਸੁਖਬੀਰ ਸਿੰਘ ਬਾਦਲ। ਤੇ ਜੇ ਪ੍ਰਦੀਪ ਸਿੰਘ ਕਲੇਰ ਦੇ ਬਿਆਨ ਨੂੰ ਸੱਚ ਮੰਨੀਏ ਤੇ ਉਹ ਤਾਂ ਇਹ ਇੱਥੋਂ ਤੱਕ ਗੱਲ ਕਹਿ ਰਿਹਾ ਹੈ ਕਿ ਸੁਖਬੀਰ ਸਿੰਘ ਬਾਦਲ ਜਦੋਂ ਚੰਡੀਗੜ੍ਹ ਦੇ ਵਿੱਚ ਪੰਜ ਪਿਆਰਿਆਂ ਨੂੰ ਉਹਨੇ ਬੁਲਾਇਆ, ਸਿੰਘ ਸਾਹਿਬਾਨ ਨੂੰ ਬੁਲਾਇਆ ਤੇ ਬਾਬੇ ਸਰਸੇ ਵਾਲੇ ਨੂੰ ਇਹਨਾਂ ਨੇ ਮਾਫੀ ਦਵਾਈ। ਪ੍ਰਦੀਪ ਸਿੰਘ ਕਲੇਰ ਦੀ ਇਹ ਜ਼ਬਾਨੀ ਹੈ ਕਿ ਸੁਖਬੀਰ ਸਿੰਘ ਬਾਦਲ ਇਹ ਕਹਿੰਦਾ ਸੀ ਕਿ ਜਿਵੇਂ ਤੁਹਾਡਾ ਇਹ ਬਾਬਾ ਹੈ ਤੇ ਸਿੱਖਾਂ ਦਾ ਬਾਬਾ ਮੈਂ ਆ, ਮੇਰੇ ਤੋਂ ਬਾਹਰ ਕੋਈ ਸਿੱਖ ਹੈ ਹੀ ਨਹੀਂ, ਸਾਰਾ ਕੁਝ ਹੀ ਮੈਂ ਸਾਰਾ ਠੀਕ ਕਰ ਦਾਂਗਾ, ਤੁਹਾਡਾ ਜਿਹੜੇ ਫਿਲਮਾਂ ਨੇ, ਹੋਰ ਸਾਰਾ ਕੰਮ ਹੈ, ਸਾਰਾ ਮੈਂ ਓਕੇ ਕਰ ਦੇਣਾ। ਇਹ ਕਹਿ ਕੇ ਉਹਨੇ ਫਿਰ ਉੱਥੇ ਪੰਜ ਪਿਆਰਿਆਂ ਨੂੰ, ਸਿੰਘ ਸਾਹਿਬਾਨ ਨੂੰ ਘਰ ਬੁਲਾਇਆ ਤੇ ਉਹਨਾਂ ਦਾ ਗਿਆਨੀ ਗੁਰਬਚਨ ਸਿੰਘ ਹੋਰਾਂ ਤੋਂ ਧੱਕੇ ਨਾਲ ਹੀ ਉਹਨਾਂ ਤੋਂ ਡਰਾ ਕੇ ਜਿਹੜਾ ਉਹਨਾਂ ਦੀ ਮਾਫੀ ਮੰਗਵਾਈ। ਤੇ ਜਿਵੇਂ ਹੁਣ ਆਪਾਂ ਇਹ ਗੱਲ ਕਹਿੰਦੇ ਹਾਂ ਕਿ ਜੋ ਵੀ ਅੱਜ ਇਹ ਕਰ ਰਿਹਾ ਪਰਿਵਾਰ, ਇੱਕ ਤੋਂ ਬਾਅਦ ਇੱਕ, ਜਿਵੇਂ ਮੈਂ ਦੱਸਿਆ ਕਿ ਗਲਤੀਆਂ ਕਰ ਰਿਹਾ ਹੈ। ਹੁਣ ਉਦਾਹਰਨ ਵਜੋਂ ਬਾਬਾ ਟੇਕ ਸਿੰਘ ਨੂੰ ਬਣਾਤਾ ਤਖਤ ਸ੍ਰੀ ਦਮਦਮਾ ਸਾਹਿਬ ਦਾ ਜਥੇਦਾਰ। ਇਹੋ ਜਿਹੇ ਵਿਵਾਦਪੂਰਨ ਬੰਦੇ ਨੂੰ ਇਹੋ ਜਿਹੀ ਐਡੀ ਵੱਡੀ ਹਸਤੀ, ਐਡੀ ਵੱਡੇ ਅਹੁਦੇ 'ਤੇ ਬਿਠਾਉਣ ਦੀ ਕੀ ਲੋੜ ਪੈ ਗਈ? ਇਹ ਬੰਦਾ ਬਾਬਾ ਟੇਕ ਸਿੰਘ ਲੰਮੇ ਸਮੇਂ ਤੋਂ ਵਿਵਾਦਪੂਰਨ ਨੇ। ਇਹਨਾਂ ਦਾ ਪਿਛਲਾ ਰਿਕਾਰਡ ਦੇਖੋ, ਉੱਥੇ ਜਾ ਕੇ ਦੇਖ ਲਓ, ਲੋਕਲ ਇਹਨੂੰ ਬਾਬਾ ਟੇਕ ਸਿੰਘ ਨੂੰ ਕੋਈ ਠੀਕ ਨਹੀਂ ਸਮਝਦਾ, ਚੰਗਾ ਨਹੀਂ ਸਮਝਦਾ। ਤੇ ਇਹੋ ਜਿਹੇ ਬੰਦੇ ਨੂੰ, ਵਿਵਾਦਪੂਰਨ ਬੰਦੇ ਨੂੰ ਇਹੋ ਜਿਹੀ ਉੱਚੀ ਪਦਵੀ ਤੇ ਬਿਠਾਉਣਾ ਇੱਕ ਹੋਰ ਗਲਤ ਕਦਮ ਹੈ ਬਹੁਤ ਜ਼ਿਆਦਾ। ਤੇ ਜੋ ਨੁਕਸਾਨ ਇਹਨਾਂ ਨੇ ਕੀਤਾ ਹੈ, ਵਿਰੋਧੀਆਂ ਨੇ ਤੇ ਅਕਾਲ ਤਖਤ ਸਾਹਿਬ ਦੀ ਇਮਾਰਤ ਢਾਈ, ਉਹ ਉਹਨਾਂ ਢਾਹਣ ਦੇ ਵਿਰੋਧੀਆਂ ਨੇ ਲੱਡੂ ਵੰਡੇ। ਤੇ ਇਹ ਇਹਨਾਂ ਨੇ ਜਿਹੜਾ ਸਿਧਾਂਤਕ ਤੌਰ ਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਨੀਵਾਂ ਵਿਖਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਇਹ ਨਹੀਂ ਸਮਝਦੇ ਕਿ ਅਕਾਲ ਤਖਤ ਸਾਹਿਬ ਦੀ ਜਿਹੜੀ ਤਾਕਤ ਹੈ, ਸਿੱਖਾਂ ਦੀ ਉੱਥੇ ਭਾਵਨਾਵਾਂ ਜੁੜੀਆਂ ਹੋਈਆਂ ਨੇ ਸ੍ਰੀ ਹਰਿਮੰਦਰ ਸਾਹਿਬ ਨਾਲ। ਜਿਹੜਾ ਜਿਹੜਾ ਵੀ ਉੱਧਰ ਮਾੜੀ ਨਿਗਾਹ ਨਾਲ ਦੇਖੇਗਾ, ਜੋ ਟਕਰਾਏਗਾ, ਉਹ ਖਤਮ ਹੋ ਜਾਏਗਾ।
ਜਿਹੜੇ ਹੁਣ ਅਕਾਲ ਤਖਤ ਸਾਹਿਬ ਦੇ ਨਵੇਂ ਜਥੇਦਾਰ ਲਾਏ ਗਏ ਨੇ, ਉਹਨਾਂ ਦੇ ਬਾਰੇ ਚ ਆਪ ਕੁਝ ਕਹੋਗੇ?
ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਟੈਂਪਰੇਰੀ ਸੇਵਾਵਾਂ ਦਿੱਤੀਆਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੀਆਂ। ਉਹਨਾਂ ਕੋਲ ਜਿਹੜੀ ਪੱਕੀਆਂ ਸੇਵਾਵਾਂ ਨੇ, ਉਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਦਿੱਤੀਆਂ ਨੇ, ਅਨੰਦਪੁਰ ਸਾਹਿਬ ਦੀਆਂ। ਤੇ ਐਡੀ ਛੇਤੀ ਜਲਦੀ ਕਹਿਣਾ ਠੀਕ ਨਹੀਂ ਹੋਵੇਗਾ। ਵੈਸੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਵੈਸੇ ਪੜ੍ਹੇ ਲਿਖੇ ਨੇ, ਉਹਨਾਂ ਨੂੰ ਸਿੱਖ ਇਤਿਹਾਸ ਦੀ ਡੂੰਘੀ ਜਾਣਕਾਰੀ ਵੀ ਹੈ। ਉਹਨਾਂ ਮਸਲਾ ਇਸ ਗੱਲ ਦਾ ਹੈ ਕਿ ਉਹ ਕਿਸ ਤਰੀਕੇ ਨਾਲ ਵਿਚਰਦੇ ਨੇ, ਕੀ ਉਹ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਕਾਇਮ ਰੱਖਣ ਲਈ ਕੁਛ ਕਰਦੇ ਨੇ?
ਜੇਕਰ ਉਹ ਕੁਛ ਨਾ ਕੁਛ ਕਰਦੇ ਨੇ, ਜਿਵੇਂ ਗਿਆਨੀ ਰਘਬੀਰ ਸਿੰਘ ਵੀ ਕੁਝ ਨਾ ਕੁਝ ਕਰਕੇ ਗਏ ਨੇ। ਉਸ ਤੋਂ ਪਹਿਲਾਂ ਭਾਈ ਰਣਜੀਤ ਸਿੰਘ ਸੀ ਜਥੇਦਾਰ, ਉਹਨਾਂ ਨੇ ਵੀ ਕੀਤਾ ਕੰਮ, ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਨੂੰ ਕਾਇਮ ਰੱਖਣ ਦਾ ਹੌਸਲਾ ਕੀਤਾ। ਜੇਕਰ ਇਹ ਕਰਨਗੇ ਤਾਂ ਇਹ ਠੀਕ ਰਹਿਣਗੇ, ਪਰ ਜਿਸ ਹਿਸਾਬ ਨਾਲ ਇਹਨਾਂ ਨੇ ਵੇਖ ਕੇ ਬਣਾਇਆ, ਕਿਸੇ ਗੱਲ ਕਰਕੇ ਬਣਾਇਆ ਹੋਵੇਗਾ। ਵੱਡੀ ਗੱਲ ਤਾਂ ਇਹ ਹੈ ਕਿ ਜਿਹੜਾ ਫਖਰੇ ਕੌਮ ਦਾ ਇਹਨਾਂ ਤੋਂ ਉਪਾਧੀ ਵਾਪਸ ਲਈ ਹੈ, ਹੋ ਸਕਦਾ ਇਸੇ ਨੂੰ ਹੀ ਇਹ ਉਹ ਮਤਾ ਰੱਦ ਕਰਾਉਣਾ ਚਾਹੁੰਦੇ ਹੋਣ, ਜਾਂ 2 ਦਸੰਬਰ ਦਾ ਜੋ ਹੈ ਹੁਕਮਨਾਮਾ ਕਿਸੇ ਉਸ ਨੂੰ ਰੱਦ ਕਰਾਉਣਾ ਚਾਹੁੰਦੇ ਹੋਣ। ਪਰ ਮੈਨੂੰ ਨਹੀਂ ਲੱਗਦਾ ਕੋਈ ਜਥੇਦਾਰ ਜਿਹੜੇ ਨੇ ਐਡੀ ਮਹਾਨ ਪਦਵੀ 'ਤੇ ਬੈਠ ਕੇ ਕੋਈ ਇਹੋ ਜਿਹਾ ਕੋਈ ਕੌਮ ਵਿਰੋਧੀ ਕੰਮ ਕਰਨਗੇ। ਬਾਕੀ ਸਮਾਂ ਆਏਗਾ, ਪਤਾ ਲੱਗ ਜਾਏਗਾ ਜਲਦੀ।
ਕੀ ਆਪ ਇਹ ਮਹਿਸੂਸ ਨਹੀਂ ਕਰਦੇ ਹੈਗੇ ਵੀ ਕਿ ਜੋ ਜਥੇਦਾਰਾਂ ਤੋਂ ਜੋ ਕੁਝ ਵੀ ਕਰਵਾਇਆ ਜਾਂਦਾ ਹੈ, ਉਹ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਵੱਲੋਂ ਕਰਵਾਇਆ ਜਾਂਦਾ ਹੈ? ਜਥੇਦਾਰ ਤਾਂ ਹਰ ਇੱਕ ਚਾਹੁੰਦਾ ਹੈ ਕਿ ਮੈਂ ਸ੍ਰੀ ਅਕਾਲ ਤਖਤ ਸਾਹਿਬ ਦਾ ਮਾਨ ਸਨਮਾਨ ਬਹਾਲ ਕਰ ਦਿਆਂ, ਪਰ ਲੇਕਿਨ ਉਹਨਾਂ ਨੂੰ ਬਹਾਲ ਕਰਨ ਨਹੀਂ ਦਿੱਤਾ ਜਾਂਦਾ, ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ। ਕੀ ਇਹੋ ਜਿਹਾ ਕੁਝ ਹੈ ਪਿੱਛੇ?
ਹਾਂ, ਇਹੋ ਜਿਹੀ ਗੱਲ ਨਹੀਂ ਹੈ ਚੌਹਾਨ ਸਾਹਿਬ, ਇਹਦੇ 'ਚ ਇਹ ਗੱਲ ਹੈ ਕਿ ਜੇ ਕੋਈ ਬੰਦਾ ਆਪ ਕਰਨਾ ਚਾਹੁੰਦਾ ਹੈ ਨਾ, ਉਸ ਨੂੰ ਕੋਈ ਐਸੀ ਤਾਕਤ ਨਹੀਂ ਰੋਕ ਸਕਦੀ। ਹੁਣ ਜਥੇਦਾਰਾਂ ਨੂੰ ਇਹ ਕਰਦੇ ਤਾਂ ਇਸ ਤਰ੍ਹਾਂ ਹੀ, ਇਹ ਤਾਂ ਵਰਤਦੇ ਆਏ ਨੇ ਸ਼ੁਰੂ ਤੋਂ ਹੀ ਜਥੇਦਾਰਾਂ ਨੂੰ। ਜੇ ਇਹਨਾਂ ਦੇ ਜਥੇਦਾਰ ਇਹਨਾਂ ਦੇ ਹੱਕ 'ਚ ਨਹੀਂ ਬੋਲਦੇ ਤਾਂ ਉਹਨਾਂ ਨੂੰ ਇਹ ਚੁੱਭਣ ਲੱਗ ਜਾਂਦੇ ਨੇ ਜਥੇਦਾਰ। ਜਥੇਦਾਰ ਜਿਹੜੀ ਮਹਾਨ ਪਦਵੀ 'ਤੇ ਬੈਠਦੇ ਨੇ ਨਾ, ਉਹ ਜਿਹੜੇ ਬੈਠਣ ਵਾਲਿਆਂ ਨੂੰ ਇਹ ਸੋਚਣਾ ਚਾਹੀਦਾ ਕਿ ਮੈਂ ਜਿਸ ਮਹਾਨ ਤਖਤ 'ਤੇ ਬੈਠਣ ਲੱਗਿਆ, ਮੈਨੂੰ ਉਹ ਕੌਮ, ਉਹਦੀ ਮਾਣ ਮਰਿਆਦਾ, ਉਹਦੇ ਸਿਧਾਂਤ ਜੋ ਹੈ ਉਹ ਕਾਇਮ ਰੱਖਣੇ ਚਾਹੀਦੇ ਨੇ ਤੇ ਕੌਮ ਦੀ ਬਿਹਤਰੀ ਵਾਸਤੇ ਜਿਹੜਾ ਹੈ ਕੰਮ ਕਰਨਾ ਚਾਹੀਦਾ।
ਕੌਮ ਪਹਿਲਾਂ ਵਾਲੇ ਯਾਨੀ ਕਿ ਜਥੇਦਾਰਾਂ ਦਾ ਜ਼ਿਕਰ ਕਰਦੀ ਹੈ, ਅਕਾਲੀ ਫੂਲਾ ਸਿੰਘ ਦਾ ਜ਼ਿਕਰ ਕਰਦੀ ਹੈ, ਕਿ ਮੁੜ ਕੇ ਅਸੀਂ ਅਜਿਹੀ ਸ਼ਾਨ ਸ੍ਰੀ ਅਕਾਲ ਤਖਤ ਸਾਹਿਬ ਦੀ ਬਹਾਲ ਕਰ ਸਕਾਂਗੇ ਕਦੇ?
ਇਹ ਜਿਹੜਾ ਹੈਗਾ, ਜਿਵੇਂ ਹੁਣ ਕੌਮ ਜਾਗਰੂਕ ਹੋਈ ਹੈ, ਜਾਗਰੂਕ ਕੌਮ ਨੂੰ ਖੜ੍ਹੇ ਹੋਣਾ ਪਵੇਗਾ। ਹੁਣ ਜਿਵੇਂ ਆਪਾਂ ਹਰ ਇੱਕ ਬੰਦਾ ਆਪਾਂ ਇਹ ਸੋਚੀ ਜਾਂਦੇ ਹਾਂ ਕਿ ਚਲੋ ਜੋ ਹੋ ਰਿਹਾ ਠੀਕ ਹੋ ਰਿਹਾ, ਇਸ ਸੋਚ ਦੇ ਵਿੱਚੋਂ ਬਾਹਰ ਆ ਕੇ ਆਪਾਂ ਨੂੰ ਪੂਰਾ ਇਸ ਵਾਸਤੇ ਲੜਾਈ ਲੜਨੀ ਪਵੇਗੀ। ਇਕਜੁੱਟ ਹੋ ਕੇ ਸਾਰੇ ਸਿੱਖਾਂ ਨੂੰ ਆਪਣਾ ਰੁਝੇਵੇਂ ਤਿਆਗ ਕੇ ਇਸ ਗੱਲ ਲਈ ਅੱਗੇ ਆਉਣਾ ਚਾਹੀਦਾ ਕਿ ਜੋ ਵੀ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਮਸੰਦਾਂ ਵਾਲਾ ਕੰਮ ਸ਼ੁਰੂ ਕੀਤਾ ਹੋਇਆ ਹੈ, ਇਸ ਤੋਂ ਇਹਨਾਂ ਦਾ ਗਲਬਾ ਹਟਾਉਣ ਵਾਸਤੇ ਸਾਰੀ ਕੌਮ ਨੂੰ ਇਕਜੁੱਟ ਹੋ ਕੇ ਤੇ ਨਿਸ਼ਚਾ ਕਰਕੇ ਅੱਗੇ ਤੁਰਨ ਦੀ ਲੋੜ ਹੈ। ਤਾਂ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਵੀ ਤਾਂ ਹੀ ਕਾਇਮ ਹੋ ਸਕਦੀ ਹੈ, ਜੇਕਰ ਜੋ ਇਹਨਾਂ ਦਾ ਜਿਹੜਾ ਹੈਗਾ ਇੱਥੋਂ ਜੋ ਬਾਦਲ ਪਰਿਵਾਰ ਦਾ ਉੱਤੇ ਜੋ ਪ੍ਰਭਾਵ ਹੈ, ਸ਼੍ਰੋਮਣੀ ਕਮੇਟੀ ਨੂੰ ਮੁਕਤ ਕੀਤਾ ਜਾਵੇ ਇਹਨਾਂ ਦੇ ਕਬਜ਼ੇ ਚੋਂ, ਫਿਰ ਅੱਗੇ ਕੋਈ ਮਾਣ ਮਰਿਆਦਾ ਕਾਇਮ ਹੋ ਸਕਦੀ ਹੈ। ਅਦਰਵਾਈਜ਼ ਜੋ ਇਹ ਕੁਝ ਨਹੀਂ ਕਰਨ ਦੇ ਸਕਦੇ।
ਪਹਿਲੀ ਗੱਲ ਤਾਂ ਕੇਂਦਰ ਸਰਕਾਰ ਹੈ, ਉਹ ਸ਼੍ਰੋਮਣੀ ਕਮੇਟੀ ਦੀ ਚੋਣ ਨਹੀਂ ਕਰਵਾ ਰਹੀ।
ਨੰਬਰ 2 ਤੇ ਜਿਹੇ ਜਿਹੇ ਹਾਲਾਤ ਬਣੇ ਹੋਏ ਨੇ, ਜਿਸ ਦੁਬਿਧਾ ਦੇ ਵਿੱਚ ਖਾਲਸਾ ਪੰਥ ਪਿਆ ਹੋਇਆ ਹੈ, ਕੀ ਜੇ ਅੱਜ ਇਲੈਕਸ਼ਨ ਹੋ ਜਾਵੇ ਐਸਜੀਪੀਸੀ ਦੀ, ਤੇ ਆਪ ਕੀ ਮਹਿਸੂਸ ਕਰਦੇ ਹੋ ਕਿ ਵੀ ਕੋਈ ਸਹੀ ਧਿਰ ਜਿਹੜੀ ਹੈ ਉਹ ਸ਼੍ਰੋਮਣੀ ਕਮੇਟੀ ਵੱਲ ਨੂੰ ਵਧੇਗੀ ਜਾਂ ਜਾਣੀ ਕਿ ਫੇਰ ਆਹੀ ਕੁਝ ਹੋਵੇਗਾ ਜੋ ਕੁਝ ਹੁਣ ਹੁੰਦਾ ਆ ਰਿਹਾ ਹੈ?
ਨਾ, ਪੰਜਾਬ ਦੇ ਲੋਕਾਂ ਦਾ ਜਿਵੇਂ ਸਿਆਸੀ ਤੌਰ ਤੇ ਆਪਾਂ ਦੇਖ ਲਈਏ, ਸਿਆਸੀ ਤੌਰ ਤੇ ਵੀ ਜੋ ਲੋਕ ਵੋਟ ਆਪਣਾ ਰਾਏ ਦਿੰਦੇ ਨੇ, ਇੱਥੇ ਵਿੱਚ ਵਿਚਾਲੇ ਵਾਲੀ ਤਾਂ ਕਦੇ ਰਾਏ ਹੋਈ ਨਹੀਂ, ਇੱਕ ਤਰਫਾ ਰਾਏ ਹੁੰਦੀ ਹੈ ਨਾ ਆਮ ਤੌਰ ਤੇ। ਤੇ ਮੈਨੂੰ ਆਸ ਹੈ ਕਿ ਜਿਵੇਂ ਜਿਹੜੇ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਹੋ ਜਾਂਦੀਆਂ ਨੇ ਤਾਂ ਸਹੀ ਨੁਮਾਇੰਦੇ ਜਿਹੜੇ ਨੇ ਚੁਣ ਕੇ ਅੱਗੇ ਆਉਣਗੇ ਤੇ ਜ਼ਰੂਰ ਕੌਮ ਦਾ ਜਿਹੜਾ ਹੈਗਾ ਅੱਗੇ ਜਿਹੜਾ ਬਿਹਤਰੀ ਲਈ ਉਹ ਕੰਮ ਕਰਨਗੇ।
ਨੇ, ਗੁਰੂ ਘਰ ਦਾ ਸਤਿਕਾਰ ਕਰਨ ਵਾਲੇ ਲੋਕ ਨੇ, ਜਦੋਂ ਉਹਨਾਂ ਨਾਲ ਕਿਤੇ ਗੱਲ ਹੁੰਦੀ ਹੈ ਤਾਂ ਉਹ ਕਹਿੰਦੇ ਨੇ ਕਿ ਵੀ ਜਿਹੜੀਆਂ ਦੂਸਰੀਆਂ ਵਿਰੋਧੀ ਧਿਰਾਂ ਨੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੀਆਂ, ਉਹ ਆਪਸ ਵਿੱਚ ਕਿਤੇ ਇਕੱਠੀਆਂ ਹੋ ਕੇ ਨਹੀਂ ਖੜ ਰਹੀਆਂ, ਤੇ ਜਿੰਨੀ ਦੇਰ ਤੱਕ ਉਹ ਇਕੱਠੀਆਂ ਹੋ ਕੇ ਨਹੀਂ ਖੜਦੀਆਂ ਤੇ ਓਨੀ ਦੇਰ ਤੱਕ ਐਸਜੀਪੀਸੀ ਨੂੰ ਜਿੱਤ ਪਾਣਾ ਵੀ ਮੈਨੂੰ ਲੱਗਦਾ ਨਾਮੁਮਕਿਨ ਜਿਹਾ ਸਾਹਮਣੇ ਆ ਰਿਹਾ।
ਭਾਵੇਂ ਧਿਰਾਂ ਵੱਖੋ ਵੱਖ ਹੈਗੀਆਂ ਨੇ, ਪਰ ਉਹਦੇ 'ਚ ਜਿਹੜੇ ਕੌਮ ਨੇ ਬੜੇ ਜਾਗਰੂਕ ਨੇ, ਬਕਾਇਦਾ ਉਹ ਸਹੀ ਬੰਦੇ ਦੀ ਚੋਣ ਕਰਨਗੇ। ਹੁਣ ਹਮੇਸ਼ਾ ਕਿੰਨੇ ਕਿੰਨੇ ਖੜ੍ਹ ਜਾਂਦੇ ਨੇ ਪਾਰਲੀਮੈਂਟ ਚੋਣਾਂ 'ਚ, ਵਿਧਾਨ ਸਭਾ ਚੋਣਾਂ 'ਚ ਕਿੰਨੇ ਕਿੰਨੇ ਖੜ੍ਹ ਜਾਂਦੇ ਨੇ। ਹੁਣ ਪੰਜਾਬ 'ਚ ਪਿਛਲੀਆਂ ਵਿਧਾਨ ਸਭਾ ਚੋਣਾਂ ਤੁਸੀਂ ਵੇਖੀਆਂ ਹੋਣਗੀਆਂ, ਅਕਾਲੀ ਵੀ ਖੜ੍ਹੇ ਨੇ, ਬਾਦਲ ਦਲ ਕੇ ਵੀ ਖੜ੍ਹੇ ਨੇ, ਵਿਰੋਧੀ ਵੀ ਖੜ੍ਹੇ ਨੇ, ਆਮ ਆਦਮੀ ਵਾਲੇ ਸਾਰੇ ਖੜ੍ਹੇ ਸੀਗੇ ਤੇ ਸਾਰੇ ਪੰਜਾਬ ਨੇ ਆਮ ਆਦਮੀ ਪਾਰਟੀ ਦੇ ਬੰਦਿਆਂ ਨੂੰ ਜਿਤਾ ਦਿੱਤਾ। ਇਸ ਕਰਕੇ ਸਾਰਾ ਇਹ ਹੋ ਜਾਂਦਾ ਹੈ, ਕੋਈ ਬਹੁਤੀ ਗੱਲ ਨਹੀਂ। ਵਖਰੇਵੇਂ ਆਮ ਤੌਰ 'ਤੇ ਕਿਤੇ ਇੱਕ ਥਾਂ 'ਤੇ ਨਹੀਂ, ਹਰ ਥਾਂ 'ਤੇ ਵਖਰੇਵੇਂ ਹੁੰਦੇ ਨੇ, ਪਰ ਜੋ ਕੌਮ ਜੋ ਤਾਕਤ ਹੈ, ਤਾਕਤ ਅੱਗੇ ਉੱਭਰ ਕੇ ਆਉਂਦੀ ਹੈ। ਜਿਵੇਂ ਹੁਣ ਪਾਰਲੀਮੈਂਟ ਚੋਣਾਂ ਦੇ ਵਿੱਚ ਐਡੇ ਵੱਡੇ ਦਲ ਜੋ ਪੰਜਾਬ 'ਚ ਆਪਣੇ ਆਪ ਨੂੰ ਪੰਥ ਸਮਝਦਾ ਉਸ ਨੂੰ ਇੱਕ ਸੀਟ ਮਿਲੀ ਹੈ। ਉਹ ਵੀ ਪਤਾ ਨਹੀਂ ਕਿਸ ਤਰੀਕੇ ਨਾਲ ਇਹਨਾਂ ਨੇ ਕਈ ਹੱਥਕੰਡੇ, ਪੈਸਾ, ਸ਼ਰਾਬ, ਨਸ਼ਾ ਵਰਤ ਵਰਤਾ ਕੇ, ਸੈਂਟਰ ਦੀ ਮਦਦ ਕਰਕੇ ਸਾਰਾ ਇਹਨਾਂ ਨੇ ਦੂਸਰੀਆਂ ਵਿਰੋਧੀ ਪਾਰਟੀਆਂ ਨਾਲ ਅੰਦਰਗਤੀ ਸਮਝੌਤਾ ਕਰਕੇ ਇੱਕ ਸੀਟ ਪ੍ਰਾਪਤ ਕੀਤੀ ਹੈ, ਜਦੋਂ ਕਿ ਪੰਜਾਬ ਦੇ ਲੋਕਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ, ਭਾਈ ਸਰਬਜੀਤ ਸਿੰਘ ਖਾਲਸਾ ਨੂੰ ਪਾਰਲੀਮੈਂਟ 'ਚ ਭੇਜ ਦਿੱਤਾ। ਇਸ ਕਰਕੇ ਕੋਈ ਬਹੁਤੀ ਚਿੰਤਾ ਵਾਲੀ ਗੱਲ ਨਹੀਂ, ਜਦੋਂ ਕਿਤੇ ਮੌਕਾ ਆਇਆ ਕੌਮ ਠੀਕ ਫੈਸਲਾ।